ਹਾਂਜੀ।
ਹੱਥ ਫੜ ਕਿਰਪਾਨ ਕਿਹਾ ਗੁਰਬਾਜਾਂ ਵਾਲੇ ਨੇ, ਉਠੋ ਕੋਈ ਪਿਆਰਾ ਜੋ ਸਿਰ ਦੀ ਭੇਟ ਚੜਾਵੇ। ਉਠੋ ਕੋਈ ਪਿਆਰਾ ਜੋ ਸਿਰ ਦੀ ਭੇਟ ਚੜਾਵੇ।
ਸੁਣ ਕੇ ਬਚਨ ਗੁਰੂ ਦਾ ਇੱਕਦਮ ਛਨਾਟਾ ਛਾ ਗਿਆ। ਇਹ ਕੀ ਕੌਤਕ ਹੈ ਜੀ, ਨਾ ਸਮਝ ਕਿਸੇ ਨੂੰ ਆਵੇ। ਇਹ ਕੀ ਕੌਤਕ ਹੈ ਜੀ, ਨਾ ਸਮਝ ਕਿਸੇ ਨੂੰ ਆਵੇ।
ਜਿਹੜੇ ਸੰਗਤ ਦੇ ਵਿੱਚ ਅੱਗੇ ਹੋ ਹੋ ਬਹਿੰਦੇ ਸੀ, ਸਭ ਲੱਗੇ ਖਿਸਕਣ ਮਨ ਵਿੱਚ ਡਰ ਡਰਾਵੇ। ਸਭ ਲੱਗੇ ਖਿਸਕਣ ਮਨ ਵਿੱਚ ਡਰ ਡਰਾਵੇ।
ਤੀਜੀ ਵਾਰੀ ਕਿਹਾ ਬਚਨ ਗੁਰਾਂ ਨੇ ਤਾੜ ਕੇ, ਉਠੋ ਕੋਈ ਸੂਰਮਾ ਅਮਰ ਜੋ ਹੋਣਾ ਚਾਵੇ। ਉਠੋ ਕੋਈ ਸੂਰਮਾ ਅਮਰ ਜੋ ਹੋਣਾ ਚਾਵੇ।
ਸੁਣ ਕੇ ਬਚਨ ਗੁਰੂ ਦਾ ਦਇਆ ਰਾਮ ਜੀ ਉੱਠ ਆਏ, ਜਾ ਕੇ ਸਤਿਗੁਰ ਜੀ ਦੇ ਚਰਨੀ ਸੀਸ ਝੁਕਾਵੇ। ਜਾ ਕੇ ਸਤਿਗੁਰ ਜੀ ਦੇ ਚਰਨੀ ਸੀਸ ਝੁਕਾਵੇ।
ਸਤਿਗੁਰ ਸਾਂਭ ਲਓ ਜੀ, ਸੀਸ ਅਮਾਨਤ ਤੇਰੀ ਐ। ਵੱਡੇ ਭਾਗ ਮੇਰੇ ਜੇ ਲੇਖੇ ਇਹ ਲੱਗ ਜਾਵੇ। ਵੱਡੇ ਭਾਗ ਮੇਰੇ ਜੇ ਲੇਖੇ ਇਹ ਲੱਗ ਜਾਵੇ।
ਫੜ ਕੇ ਬਾਂਹ ਗੁਰੂ ਜੀ ਤੰਬੂ ਦੇ ਵਿੱਚ ਲੈ ਗਏ, ਸੀਸ ਕੱਟਣ ਲੱਗਿਆ ਗੁਰੂ ਦੇਰ ਨਾ ਲਾਵੇ। ਸੀਸ ਕੱਟਣ ਲੱਗਿਆ ਗੁਰੂ ਦੇਰ ਨਾ ਲਾਵੇ।
ਆਏ ਸਤਿਗੁਰ ਮੇਰੇ ਮੁੜ ਕੇ ਵੱਲ ਸਟੇਜ ਦੇ, ਤਲਵਾਰ ਭਿੱਜੀ ਖੂਨ ਨਾਲ ਸਭ ਨੂੰ ਨਜ਼ਰੀ ਆਵੇ। ਤਲਵਾਰ ਭਿੱਜੀ ਖੂਨ ਨਾਲ ਸਭ ਨੂੰ ਨਜ਼ਰੀ ਆਵੇ।
ਦੂਜੀ ਵਾਰੀ ਸਤਿਗੁਰ ਜੀ ਨੇ ਹੁਕਮ ਕੀਤਾ, ਉੱਠੇ ਧਰਮ ਚੰਦ ਜੀ ਜਰਾ ਦੇਰ ਨਾ ਲਾਵੇ। ਉੱਠੇ ਧਰਮ ਚੰਦ ਜੀ ਜਰਾ ਦੇਰ ਨਾ ਲਾਵੇ।
ਸੀਸ ਮੇਰਾ ਏ ਹਾਜ਼ਰ ਸਤਿਗੁਰ ਆਪ ਦੇ, ਮਿਲਿਆ ਮਸਾਂ ਸਮਾਏ ਮੇਰੇ ਤੋਂ ਖੁੰਝ ਨਾ ਜਾਵੇ। ਮਿਲਿਆ ਮਸਾਂ ਸਮਾਂ ਇਹ ਮੈਥੋਂ ਖੁੰਝ ਨਾ ਜਾਵੇ।
ਸਤਿਗੁਰ ਸੀਸ ਮੇਰੇ ਨੂੰ ਕੱਟ ਲਓ ਛੇਤੀ ਛੇਤੀ ਜੀ, ਭਾਈ ਧਰਮ ਚੰਦ ਜੀ ਖੜਾ ਵਾਸਤੇ ਪਾਵੇ। ਭਾਈ ਧਰਮ ਚੰਦ ਜੀ ਖੜਾ ਵਾਸਤੇ ਪਾਵੇ।
ਤੀਜੀ ਵਾਰ ਹੋਇਆ ਹੁਕਮ ਸੱਚੀ ਸਰਕਾਰ ਦਾ, ਭਾਈ ਹਿੰਮਤ ਮਲ ਜੀ ਇਹ ਮੌਕੇ ਨੂੰ ਪਾਵੇ। ਭਾਈ ਹਿੰਮਤ ਮਲ ਜੀ ਇਹ ਮੌਕੇ ਨੂੰ ਪਾਵੇ।
ਸਤਿਗੁਰ ਕਰ ਦਿਓ ਮੇਰਾ ਇਹ ਜਨਮ ਸਹੇਲਾ ਜੀ, ਤੇਰੇ ਚਰਨਾਂ ਦੇ ਨਾਲ ਸਤਿਗੁਰ ਜੀ ਬਣ ਆਵੇ। ਤੇਰੇ ਚਰਨਾਂ ਦੇ ਨਾਲ ਸਤਿਗੁਰ ਜੀ ਬਣ ਆਵੇ।
ਚੌਥੀ ਵਾਰੀ ਉੱਠਿਆ ਮੋਹਕਮ ਚੰਦ ਜੀ, ਉੱਠਦਿਆਂ ਸੰਗਤ ਵਿੱਚੋਂ ਜਰਾ ਦੇਰ ਨਾ ਲਾਵੇ। ਉੱਠਦਿਆਂ ਸੰਗਤ ਵਿੱਚੋਂ ਜਰਾ ਦੇਰ ਨਾ ਲਾਵੇ।
ਸਤਿਗੁਰ ਸੀਸ ਮੇਰੇ ਦੀ ਭੇਟਾ ਕਰ ਪਰਵਾਨ ਜੀ, ਮਨੁੱਖਾ ਜਨਮ ਮੇਰਾ ਇਹ ਲੇਖੇ ਵਿੱਚ ਲੱਗ ਜਾਵੇ। ਮਨੁੱਖਾ ਜਨਮ ਮੇਰਾ ਇਹ ਲੇਖੇ ਵਿੱਚ ਲੱਗ ਜਾਵੇ।
ਪੰਜਵਾਂ ਮੌਕਾ ਮਿਲਿਆ ਭਾਈ ਸਾਹਿਬ ਚੰਦ ਨੂੰ, ਮੈਂ ਆਇਆ ਹਾਂ ਜੀ ਦੇਰ ਨਾ ਭੁੱਲ ਬਖਸ਼ਾਵੇ। ਮੈਂ ਆਇਆ ਹਾਂ ਜੀ ਦੇਰ ਨਾ ਭੁੱਲ ਬਖਸ਼ਾਵੇ।
ਸਤਿਗੁਰ ਇੱਥੇ ਉੱਥੇ ਰਹਿਣਾ ਤੇਰੇ ਚਰਨਾਂ ਮੇ, ਇਸ ਕਰਕੇ ਸਤਿਗੁਰ ਮੌਤ ਨਾ ਮੈਨੂੰ ਡਰਾਵੇ। ਇਸ ਕਰਕੇ ਸਤਿਗੁਰ ਮੌਤ ਨਾ ਮੈਨੂੰ ਡਰਾਵੇ।
ਮਿਲੇ ਹਰ ਜਨਮ ਵਿੱਚ ਮੌਕਾ ਮੈਨੂੰ ਸੇਵਾ ਦਾ, ਜੋ ਸਤਿਗੁਰ ਭਾਵੇ ਇਹ ਮਨ ਰਹਿਣਾ ਚਾਵੇ। ਜੋ ਸਤਿਗੁਰ ਭਾਵੇ ਇਹ ਮਨ ਰਹਿਣਾ ਚਾਵੇ।
ਮਿਲਦੀ ਸੋਭਾ ਹੈ ਜੀ ਲੋਕ ਅਤੇ ਪਰਲੋਕ ਦੀ, ਤਾਂ ਹੀ ਤਰਸੇਮ ਲਖਾਰੀ ਲਿਖ ਕੇ ਜਸ ਨੂੰ ਗਾਵੇ। ਤਾਂ ਹੀ ਤਰਸੇਮ ਲਖਾਰੀ ਲਿਖ ਕੇ ਜਸ ਨੂੰ ਗਾਵੇ।